ਅੰਮ੍ਰਿਤਪਾਲ ਸਿੰਘ ਮਹਿਰੋਂ ਦਾ kamalkaurbhabi ਤੇ ਕਾਰਵਾਈ ਕੀਤੀ ਨੂੰ 8 ਦਿਨ ਹੋ ਗਏ ਆ, ਪਰ ਹਾਲੇ ਤੱਕਰ ਵੀ ਉਸ ਦਾ ਜਿਹੜਾ ਕਤਲ ਆ ਉਹ ਮਿਸਟਰੀ ਬਣਿਆ ਹੋਇਆ। ਕੋ ਲੋਕ ਸਮਝਣਾ ਚਾਹੁੰਦੇ ਆ, ਕਿਉਂਕਿ ਉਸ ਤੋਂ ਬਾਅਦ ਕਈ ਘਟਨਾਵਾਂ ਅਜਿਹੀਆਂ ਘਟੀਆਂ ਜਿਸ ਤੋਂ ਬਾਅਦ ਹਰ ਇੱਕ ਬੰਦੇ ਦੇ ਸਵਾਲ ਮਨ ਦੇ ਵਿੱਚ ਖੜਾ ਹੋ ਰਿਹਾ। ਸਭ ਤੋਂ ਵੱਡੀ ਗੱਲ ਆ ਕਿ ਪੁਲਿਸ ਵੀ ਇਸੇ ਤਫਤੀਸ਼ ਦੇ ਵਿੱਚ ਲੱਗੀ ਹੋਈ ਆ ਕਿ ਐਡਾ ਵੱਡਾ ਕਦਮ ਅੰਮ੍ਰਿਤਪਾਲ ਸਿੰਘ ਮਹਿਰੋਂ ਨੇ ਕਿਉਂ ਉਠਾਇਆ, ਕਿਉਂਕਿ ਤੁਹਾਨੂੰ ਦੱਸ ਦਿੰਦੇ ਇਸ ਤੋਂ ਪਹਿਲਾਂ ਵੀ ਪੰਗੇ ਪੈਂਦੇ ਰਹੇ ਆ, ਮਾਰਕੁੱਟ ਤਿੱਕਰ ਕੰਮ ਰਿਹਾ ਜਾਂ ਫਿਰ ਸਮਝਾਉਣ ਬੁਝਾਉਣ ਤਿੱਕਰ ਕੰਮ ਰਿਹਾ, ਜਾਂ ਫਿਰ ਆਪਾਂ ਵੇਖਿਆ ਕਿ ਇਸ ਤੋਂ ਪਹਿਲਾਂ ਜੇਕਰ ਕੋਈ ਕਿਸੇ ਨੂੰ ਗੱਲ ਕਹਿਣੀ ਹੋਵੇ ਜਾਂ ਮਨਾਉਣੀ ਹੋਵੇ, ਉਸ ਦੇ ਲਈ ਧਰਨਾ ਪ੍ਰਦਰਸ਼ਨ ਅਗਲੇ ਦੇ ਘਰੇ ਜਥੇ ਦੇ ਜਥਾ ਭੇਜ ਕੇ ਜਾਂ ਫਿਰ ਉਸਦੇ ਪਰਿਵਾਰ ਨੂੰ ਕਹਿ ਕੇ ਕੰਮ ਹੋ ਸਕਦਾ। ਪਰ ਜਿਸ ਤਰੀਕੇ ਦੇ ਨਾਲ ਪਹਿਲਾਂ bhabikamalkaur ਦਾ ਇਸ ਕਤਲ ਹੁੰਦਾ, ਉਸ ਤੋਂ ਬਾਅਦ ਸਭ ਤੋਂ ਵੱਡੀ ਗੱਲ ਇਹ ਹੁੰਦੀ ਆ, ਸਾਰਾ ਕੁਝ ਹੋਣ ਤੋਂ ਬਾਅਦ ਇੱਕ ਉਸ ਦੀ ਆਪੱਤੀਜਨਕ ਵੀਡੀਓ ਵਾਇਰਲ ਹੁੰਦੀ ਆ, ਉਹ ਬਹੁਤ ਸਾਰੇ ਸਵਾਲ ਖੜੇ ਕਰਦੀ ਆ ਕਿ ਕੀ ਇਹੀ ਸਾਰੀ ਵਜ੍ਹਾ, ਕਿਉਂਕਿ ਜਿਸ ਤਰੀਕੇ ਦੇ ਨਾਲ ਬੋਲਡ ਅੰਦਾਜ਼ ਦੇ ਵਿੱਚ ਉਹ ਬੋਲਦੀ ਸੀ ਤੇ ਇਹ ਲੋਕਾਂ ਦੇ ਜ਼ਿਹਨ ਦੇ ਵਿੱਚ ਆ ਕਿ ਕੀ ਇਹ ਕਿਸੇ ਨੇ ਕੰਮ ਕਰਵਾਇਆ ਤਾਂ ਨਹੀਂ, ਕਿਉਂਕਿ ਸਭ ਤੋਂ ਵੱਡੀ ਗੱਲ ਸਵਾਲ ਇੱਥੋਂ ਖੜੇ ਹੁੰਦੇ ਆ। ਲੋਕ ਵੀ ਇਸ ਗੱਲ ਤੇ ਸਵਾਲ ਚੁੱਕ ਰਹੇ ਆ ਕਿ ਉਸਨੇ ਜਿਹੜਾ ਫੋਨ, ਅੰਮ੍ਰਿਤਪਾਲ ਸਿੰਘ ਮਹਿਰੋਂ ਨੇ ਫੋਨ ਕਿਉਂ ਫੜਿਆ, ਫੋਨ ਦਾ ਪਾਸਵਰਡ ਕਿਉਂ ਲਿਆ। ਉੱਥੋਂ ਬਾਅਦ ਪੁਲਿਸ ਵੱਖਰੇ ਵੱਖਰੇ ਐਂਗਲਾਂ ਤੋਂ ਇਸ ਸਾਰੀ ਚੀਜ਼ ਦੀ ਜਾਂਚ ਕਰ ਰਹੀ ਆ। ਇਹ ਵੇਖਣਾ ਹੋਵੇਗਾ ਕਿ ਕੀ ਨਿੱਤਰ ਕੇ ਆਉਂਦਾ। ਪਰ ਜਿਹੜਾ ਮੁੰਡਾ ਜਿਸ ਦੀ ਆਪਾਂ ਗੱਲਬਾਤ ਕਰ ਰਹੇ ਆ, ਇਹ ਮੁੰਡਾ ਉਹੀ ਮੁੰਡਾ ਜਿਸ ਦੇ ਨਾਲ ਕਮਲ ਕੌਰ ਨੇ ਆਪਣਾ ਜਿਹੜਾ ਕੰਮ ਕਰਨਾ, ਸ਼ਾਰਟ ਫਿਲਮਾਂ ਦਾ ਕੰਮ ਕਰਨਾ ਸ਼ੁਰੂ ਕੀਤਾ ਸੀ ਤੇ ਇਹ ਮੁੰਡੇ ਦੇ ਕਰਕੇ ਹੀ ਉਸਨੇ ਜਿਹੜੀਆਂ ਡਬਲ ਮੀਨਿੰਗ ਜਿਹੜੀਆਂ ਫਿਲਮਾਂ ਉਹ ਬਣਾਉਣ ਦੀ ਸ਼ੁਰੂਆਤ ਕੀਤੀ ਸੀ ਤੇ ਇਸੇ ਕਰਕੇ ਕਿਹਾ ਜਾ ਸਕਦਾ ਕਿ ਇਹੀ ਮੁੰਡਾ ਉਸ ਨੂੰ ਇਸ ਪਾਸੇ ਲਿਆਉਣ ਲਈ ਇਹ ਜ਼ਿੰਮੇਵਾਰ ਆ। ਤੇ ਉਸ ਤੋਂ ਬਾਅਦ ਜਦੋਂ ਇਹ ਇਸ ਰਾਹ ਤੇ ਤੁਰ ਪਈ, ਫੇਰ ਉਹ ਇਸ ਤੋਂ ਪਿੱਛੇ ਨਹੀਂ ਹਟੀ। ਜਦੋਂ ਉਸ ਤੋਂ ਪਿੱਛੇ ਨਹੀਂ ਹਟੀ, ਫੇਰ ਜਿਹੜਾ ਸਭ ਤੋਂ ਵੱਡੀ ਗੱਲ, ਜਦੋਂ ਪਿੱਛੇ ਨਾ ਹਟੀ ਤੇ ਫੇਰ ਉਸ ਦਾ ਜਿਹੜਾ ਜਾਨ ਦੇ ਕੇ ਉਸ ਨੂੰ ਆਪਣਾ ਸਾਰਾ ਇੱਕ ਖਮਿਆਜਾ ਭੁਗਤਣਾ ਪਿਆ। ਲੇਕਿਨ ਹਾਲੇ ਵੀ ਇਸ ਮਿਸਟਰੀ ਬਣੀ ਹੋਈ ਹੈ ਕਿ ਇਹ ਸਾਰਾ ਕਤਲ ਕਿਉਂ ਹੋਇਆ, ਵੇਖਣ ਵਾਲੀ ਗੱਲ ਹੋਵੇ।